ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਦਿਨ ਪਹਿਲਾਂ ਆਪਾਂ ਵੀਡੀਓ ਪਾਈ ਸੀ ਬਈ ਜਿਹੜੇ ਚੋਰ ਆ ਕਿਸਾਨਾਂ ਦਾ ਬਹੁਤ ਨੁਕਸਾਨ ਕਰ ਰਹੇ ਨੇ। ਇਹ ਜਾਂ ਤਾਂ ਕੋਈ ਲਾ ਲਓ ਵੀ ਕਿਸੇ ਸਾਜ਼ਿਸ਼ਬੱਧ ਤਰੀਕੇ ਨਾਲ ਕੀਤਾ ਜਾ ਰਿਹਾ। ਪਹਿਲਾਂ ਹੁਣ ਗੱਲ ਆਪਾਂ ਤਹਿ ਤੱਕ ਜਾਵਾਂਗੇ, ਸ਼ੁਰੂ ਤੋਂ ਤੋੜਦੇ ਹਾਂ। ਜਿਹੜੇ ਪ੍ਰਵਾਸੀ ਆਉਂਦੇ ਹੁੰਦੇ ਸੀ ਪਹਿਲਾਂ, ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ, ਉਹ ਦੱਸਦੇ ਹੁੰਦੇ ਸੀ ਬਈ ਸਾਡੇ ਤਾਰਾਂ ਪਾ ਕੇ ਜਾਂਦੇ ਆ, ਤਾਰਾਂ ਜਿਹੜੀਆਂ ਪਾ ਕੇ ਬਾਅਦ 'ਚ ਜਾਂਦੇ, ਜਾਨੂੰ ਲੋਕ ਚੋਰੀ ਕਰਕੇ ਲੈ ਜਾਂਦੇ ਆ। ਇਹੀ ਕੰਮ ਹੁਣ ਪੰਜਾਬ 'ਚ ਹੋਣ ਲੱਗਾ, ਖਾਸ ਕਰਕੇ ਕਿਸਾਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਤੇ ਇੱਕ ਬਿਜਲੀ ਬੋਰਡ ਨੂੰ ਟਾਰਗੇਟ ਕੀਤਾ ਜਾ ਰਿਹਾ। ਨਾ ਤਾਂ ਕੋਈ ਪੁਲਿਸ ਕਾਰਵਾਈ ਕਰ ਰਹੀ ਆ। ਇਹ ਜਿਹੜਾ ਹੁਣ ਤਾਂਬਾ ਹੈਗਾ, ਮੰਨ ਲਓ ਜਿਹੜਾ ਟਰਾਂਸਫਾਰਮ ਦੇ ਵਿੱਚੋਂ ਤੇਲ ਕੱਢਿਆ ਜਾਂਦਾ ਤੇ ਉਹਦਾ ਤਾਂਬਾ ਉਹ ਵੇਚਿਆ ਤਾਂ ਜਾਂਦਾ ਹੀ ਆ ਕਿਤੇ ਨਾ ਕਿਤੇ। ਇਹ ਸਭ ਤੋਂ ਵੱਡੀ ਜਿੱਥੋਂ ਤੱਕ ਲੱਗਦਾ ਵੀ ਕੀ ਆ ਇਹ ਗੱਲ, ਤੁਸੀਂ ਆਉਂ ਦੇਖੋ, ਇੱਕ ਪਾਸੇ ਤਾਂ ਜਦੋਂ ਕਿਸਾਨ ਨੂੰ ਯੂਰੀਆ ਨਹੀਂ ਮਿਲ ਰਿਹਾ, ਫਿਰ ਡੀ ਏ ਪੀ ਨਹੀਂ ਮਿਲ ਰਿਹਾ, ਜਿਵੇਂ ਖੱਜਲ ਖੁਆਰੀ ਕੀਤੀ ਜਾ ਰਹੀ ਆ। ਨੰਬਰ ਦੋ ਤੇ ਇਹ ਚੋਰੀਆਂ ਵੱਡੇ ਪੱਧਰ ਤੇ ਇਹ ਚੋਰੀਆਂ ਹੋ ਰਹੀਆਂ ਨੇ ਵੀ ਹੋ ਜਿਵੇਂ ਤੁਸੀਂ ਲਾ ਲਓ ਬਿਜਲੀ ਬੋਰਡ ਦਾ ਕਰੋੜਾਂ ਰੁਪਈਏ ਦਾ ਨੁਕਸਾਨ ਕੀਤਾ ਜਾ ਰਿਹਾ ਆਏ ਦਿਨ ਚੋਰ। ਹੁਣ ਪਰਸੋਂ ਦੀ ਗੱਲ ਆ, ਰਾਜੋਆਣੇ ਪਿੰਡ ਦੇ ਵਿੱਚੋਂ, ਰਾਜੋਆਣੇ ਖੁਰਦ ਤੇ ਕਲਾਂ ਦੇ ਵਿੱਚੋਂ ਚਾਰ ਪੰਜ ਟਰਾਂਸਫਾਰਮ ਲੈ ਗਏ ਚੋਰ। ਹੁਣ ਇਹ ਇੰਨਾ ਨੁਕਸਾਨ ਬਿਜਲੀ ਬੋਰਡ ਦਾ ਜਿਹੜਾ ਹੋ ਰਿਹਾ, ਉਹ ਕੌਣ ਭਰੂਗਾ? ਜਾਂ ਤਾਂ ਇਹ ਬਿਜਲੀ ਬੋਰਡ ਨੂੰ ਦਿਵਾਲੀਆ ਕਰਨ ਨੂੰ ਫਿਰਦੇ ਆ, ਜਾਂ ਤੁਸੀਂ ਲਾ ਲਓ ਬਈ ਦਹਿਸ਼ਤ ਦਾ ਮਾਹੌਲ ਬਣਾ ਮਾਹੌਲ ਬਣਾਇਆ ਜਾ ਰਿਹਾ ਹੈਗਾ, ਕਿਸਾਨਾਂ ਨੂੰ ਜਾਣਬੁੱਝ ਕੇ ਟਾਰਗੇਟ ਕੀਤਾ ਜਾ ਰਿਹਾ। ਜਦੋਂ ਹੁਣ ਇਹ ਕੰਪਲੇਂਟ ਕਰਨ ਗਏ, ਇਹ ਤਜਿੰਦਰ ਸਿੰਘ ਆ ਰਾਜੋਆਣੇ ਤੋਂ, ਇਹਨਾਂ ਦੇ ਇਹ ਦੱਸਣਗੇ ਤੁਹਾਨੂੰ, ਇਹਨਾਂ ਦੇ ਪਿੰਡੋਂ ਹੀ ਲੈ ਕੇ ਗਏ, ਪਰਸੋਂ ਲੈ ਕੇ ਗਏ ਦੋ ਟਰਾਂਸਫਾਰਮ।
ਪਰਸੋਂ ਪਰਸੋਂ ਦੋ ਲੈ ਗਏ।
ਅੱਛਾ, ਤੇ ਫੇਰ ਤੁਸੀਂ ਥਾਣੇ ਗਏ?
ਇਹ ਨਵੀਂ ਗੱਲ ਨਹੀਂ ਹੈਗੀ ਟਰਾਂਸਫਾਰਮਾਂ ਦੀ ਵੀ ਪਰਸੋਂ ਚੋਰੀ ਹੋਇਆ। ਸਾਡੇ ਰਾਜੋਆਣਾ ਖੁਰਦ, ਰਾਜੋਆਣਾ ਕਲਾਂ ਤੇ ਰਾਜੋਆਣਾ ਰਾਜੋਆਣਾ ਖੁਰਦ ਤੇ ਕਲਾਂ ਤੇ ਹਲਵਾਰੇ ਦੇ ਵਿੱਚੋਂ ਪਿਛਲੇ ਮੈਂ ਕਹਿੰਦਾ ਦੋ ਚਾਰ ਮਹੀਨਿਆਂ ਦੇ ਵਿੱਚ ਵਿੱਚ ਘੱਟੋ ਘੱਟ ਲਗਾਤਾਰ ਸੱਤ ਤੋਂ ਅੱਠ ਟਰਾਂਸਫਾਰਮ ਚੋਰੀ ਹੋ ਗਏ। ਮੋਟਰਾਂ ਦੀਆਂ ਤਾਰਾਂ ਤੂਰਾਂ ਕਈ ਵਾਰੀ ਖੋਲ੍ਹ ਕੇ ਤਾਰਾਂ ਹੋ ਗਈਆਂ, ਟਰਾਂਸਫਾਰਮ ਸਟਾਰਟਰ ਹੋ ਗਏ, ਇਹ ਚੀਜ਼ਾਂ ਖੋਲ੍ਹ ਕੇ ਚੋਰ ਚੋਰੀਆਂ ਕਰਕੇ ਲੈ ਜਾਂਦੇ ਆ।
ਨਹੀਂ, ਹੁਣ ਆਪਣੀ ਤੇਰੀ ਗੱਲ ਵਿਚਾਲੇ ਵੀ ਇਹ ਪੁਲਿਸ ਨੂੰ ਕਿਤੇ ਮੰਨ ਲਓ ਕੋਈ ਕਬਾੜੀਏ ਆ, ਆਪਾਂ ਨੂੰ ਪਤਾ ਵੀ ਸਾਡੇ ਇਲਾਕੇ ਦੇ ਕਬਾੜੀਏ ਆ।
ਪਰ ਇੱਥੋਂ
ਜੇ ਪੁਲਿਸ ਚਾਹੇ, ਜੇ ਮੰਨ ਲਓ ਨਸ਼ੇ ਵਾਲਾ ਵੀ ਕੋਈ ਵੇਚਦਾ ਵੇਚਦਾ ਤਾਂ ਕਬਾੜੀਆਂ ਕੋਲ ਹੀ ਆ। ਜੇ ਜਿਹੜੇ ਜਾਂ ਤਾਂ ਇਹ ਤਿੰਨ ਤਰ੍ਹਾਂ ਦੇ ਚੋਰ ਮੰਨੇ ਜਾਂਦੇ ਆ, ਜਾਂ ਤਾਂ ਚਿੱਟੇ ਵਾਲਿਆਂ ਤੇ ਵੀ ਉਹ ਉਹ ਚੋਰੀ ਕਰਦੇ ਆ, ਜਾਂ ਜਿਹੜੇ ਬੱਦੂ ਮਾਰਦੇ ਆਉਂਦੇ ਆ ਪਿੰਡਾਂ ਦੇ ਵਿੱਚ, ਇਹਨਾਂ ਦੀਆਂ ਬੁੜੀਆਂ ਆਉਂਦੀਆਂ, ਇਹ ਰਾਤ ਨੂੰ ਦੇ ਦਿਨੇ ਦੇਖ ਕੇ ਜਾਂਦੀਆਂ, ਰਾਤ ਨੂੰ ਇਹ ਆਉਂਦੇ ਆ।
ਤੁਹਾਨੂੰ ਮੈਂ ਚੋਰਾਂ ਦੀ ਗੱਲ ਦੱਸਦਾ, ਚੋਰਾਂ ਦੇ ਹੌਸਲੇ ਇੰਨੇ ਬੁਲੰਦ ਆ ਵੀ ਜਿਹੜੀ ਇਹ ਟਰਾਂਸਫਾਰਮ ਚੋਰੀ ਹੋਇਆ ਸਾਡੇ ਪਿੰਡ ਮੋਟਰ ਤੋਂ ਟਰਾਂਸਫਾਰਮ ਚੋਰੀ ਹੋਇਆ, ਉਹ ਮੋਟਰ ਦਾ ਕੁੰਡਾ ਭੰਨ ਕੇ ਅੰਦਰ ਪੱਲੀਆਂ ਵਸਾ ਕੇ ਚੋਰ ਬੇਖੌਫ ਚੋਰੀ ਕਰਕੇ ਲੈ ਗਏ ਆ। ਉੱਥੋਂ ਐਂ ਲੱਗ ਰਿਹਾ ਸੀ ਵੀ ਇੱਥੇ ਬੈਠ ਕੇ ਜਾਂ ਇਹਨਾਂ ਨੇ ਕੋਈ ਨਸ਼ਾ ਪੱਤਾ ਕੀਤਾ ਹੋਊ ਜਾਂ ਕੁਛ ਹੋਰ, ਤੇ ਖੁੱਲ੍ਹੇਆਮ ਬਹਿ ਕੇ ਸਰੇਆਮ ਲੈ ਕੇ ਗਏ ਆ। ਪੁਲਿਸ ਪ੍ਰਸ਼ਾਸਨ ਦੀ ਇਹਦੇ ਵਿੱਚ ਇਹ ਢਿੱਲ ਮੰਨਦਾ ਕਿ ਪਿਛਲੇ ਦੋ ਚਾਰ ਮਹੀਨਿਆਂ ਤੋਂ ਲਗਾਤਾਰ ਪਿੰਡ ਰਾਜੋਆਣੇ ਦੇ ਇਲਾਕੇ ਦੇ ਨੇੜੇ ਤੇੜੇ ਹੀ ਚੋਰੀਆਂ ਹੋ ਰਹੀਆਂ, ਪਰ ਹਜੇ ਤੱਕ ਮੇਰੇ ਹਿਸਾਬ ਨਾਲ ਕੋਈ ਕਾਬੂ ਨਹੀਂ ਇਹਨਾਂ ਤੋਂ ਹੋਇਆ। ਤੇ ਜਦੋਂ ਕਿਸਾਨਾਂ ਜਦੋਂ ਕਿਸਾਨ ਜਾਂਦੇ ਆ, ਕਿਸਾਨਾਂ ਦੀ ਖੱਜਲ ਖੁਆਰੀ ਅਲੱਗ ਹੁੰਦੀ ਆ।
ਨਹੀਂ, ਜਦੋਂ ਹੁਣ ਇਹ ਤੇਜਿੰਦਰ ਸਿੰਘ ਦੱਸਦਾ ਵੀ ਸਾਡੇ ਤਿੰਨ ਪਿੰਡਾਂ ਦੇ ਵਿੱਚ ਅੱਠ ਦਸ ਟਰਾਂਸਫਾਰਮ ਚੋਰੀ ਹੋ ਗਏ ਚਾਰ ਪੰਜ ਮਹੀਨਿਆਂ ਦੇ ਵਿੱਚ, ਤੇ ਜਿਹੜੀਆਂ ਤਾਰਾਂ ਵੱਢੀਆਂ ਗਈਆਂ ਉਹਨਾਂ ਦਾ ਪਤਾ ਹੀ ਨਹੀਂ। ਤੇ ਤੁਸੀਂ ਐਉਂ ਦੇਖੋ ਪੰਜਾਬ ਦੇ ਬਾਰਾਂ ਹਜ਼ਾਰ ਛੇ ਸੌ ਪਿੰਡ ਆ, ਵੀ ਬਾਕੀ ਪਿੰਡਾਂ ਦਾ ਕੀ ਹਾਲ ਹੋਣਾਗਾ। ਇਹ ਬਹੁਤ ਵੱਡੀ ਸਾਜ਼ਿਸ਼ ਆ, ਜਾਂ ਤਾਂ ਲਾ ਲਓ ਵੀ ਦਹਿਸ਼ਤ ਦਾ ਮਾਹੌਲ ਬਣਾਇਆ ਜਾ ਰਿਹਾ। ਦਹਿਸ਼ਤ ਦਾ ਮਾਹੌਲ ਤਾਂ ਆਪੇ ਹੀ ਬਣ ਗਿਆ। ਜਗਰਾਉਂ ਦੇ ਆਲੇ ਦੁਆਲੇ ਕੋਠੇ, ਪੋਨੇ ਦੇ ਕੋਠੇ ਉੱਥੇ ਮੈਨੂੰ ਦੱਸਦਾ ਸੀ ਇੱਕ ਮੇਰਾ ਮਿੱਤਰ ਆ, ਕਹਿੰਦਾ ਅਸੀਂ ਰਾਤ ਨੂੰ ਸੱਤ ਵਜੇ ਤੋਂ ਬਾਅਦ ਅਸੀਂ ਖੇਤ ਨਹੀਂ ਜਾਂਦੇ। ਹੁਣ ਤੁਸੀਂ ਐਉਂ ਦੱਸੋ ਵੀ ਕਿਸਾਨ ਚੋਰਾਂ ਨਾਲ ਲੜੇ ਜਾਂ ਫਿਰ ਖੇਤੀ ਕਰੇ? ਇਹ ਬਹੁਤ ਵੱਡਾ ਚਿੰਤਾ ਦਾ ਵਿਸ਼ਾ। ਜਾਂ ਤਾਂ ਵੀਰੋ ਆਪਾਂ ਨੂੰ ਉੱਠਣਾ ਪੈਣਾ ਗਾ ਪਿੰਡਾਂ ਵਾਲਿਆਂ ਨੂੰ, ਜਿਹੜਾ ਇਹਨਾਂ ਦਾ ਖਾਤਮਾ ਕਰਨਾ ਗਾ, ਤੇ ਜਾਂ ਫਿਰ ਸਰਕਾਰ ਸਹੀ ਤਰੀਕੇ ਨਾਲ ਚੱਲੇ, ਪੁਲਿਸ ਇਹਨਾਂ ਦਾ ਖਾਤਮਾ ਕਰੇ। ਤੇ ਜੇ ਨਾ ਇਹਨਾਂ ਨੇ ਇਹ ਕੀਤਾ ਤਾਂ ਹੋ ਸਕਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ, ਸਾਲ ਦੋ ਸਾਲ ਦੇ ਵਿੱਚ ਇਹ ਮੋਟਰਾਂ ਵੀ ਕੱਢ ਕੇ ਲੈ ਜਾਇਆ ਕਰਨ।
ਲਿਜਾਣਗੇ। ਹੁਣ ਤੁਸੀਂ ਪੁਲਿਸ ਦੀ ਗੱਲ ਸੁਣ ਲਓ ਵੀ ਪੁਲਿਸ ਕਿਸਾਨ ਕਰੂ ਕੀ? ਜਦੋਂ ਕਿਸਾਨ ਥਾਣੇ ਜਾਂਦਾ, ਹੁਣ ਚੋਰੀ ਚੋਰਾਂ ਨੂੰ ਤਾਂ ਨੱਥ ਪੁਲਿਸ ਨੇ ਹੀ ਪਾਉਣੀ ਆ। ਜਦੋਂ ਕਿਸਾਨ ਥਾਣੇ ਜਾਂਦਾ, ਪੁਲਿਸ ਕਹਿ ਦਿੰਦੀ ਹੈ ਜੀ ਇਹ ਬਿਜਲੀ ਦਫ਼ਤਰ ਰਿਪੋਰਟ ਦਰਜ ਹੋਊਗੀ, ਫਿਰ ਉਹ ਸਾਡੇ ਕੋਲ ਭੇਜਣਗੇ। ਤੁਸੀਂ ਇਹ ਦੇਖ ਲਓ ਵੀ ਪਹਿਲਾਂ ਨਾਲੇ ਤਾਂ ਕਿਸਾਨਾਂ ਦੀ ਮਾਲ ਪਹਿਲਾਂ ਹੀ ਲੁੱਟੇ ਹੁੰਦੇ ਆ ਵਿਚਾਰੇ, ਤੇ ਉੱਤੋਂ ਉਹਨਾਂ ਦੀ ਖੱਜਲ ਖੁਆਰੀ।
ਨਹੀਂ, ਬਿਜਲੀ ਬੋਰਡ ਦਾ ਬਹੁਤ ਵੱਡਾ ਨੁਕਸਾਨ ਆ। ਬਿਜਲੀ ਬੋਰਡ ਦਾ ਪਹਿਲਾਂ ਹੀ ਘਾਟੇ ਜਾਂਦਾ, ਜਿਹੜਾ ਇਹ ਕਰੋੜਾਂ ਰੁਪਈਆਂ ਦਾ। ਇਹ ਗੱਲ ਉੱਥੇ ਹੀ ਨਿਬੜਦੀ ਆ ਵੀ ਇਹ ਬਹੁਤ ਵੱਡਾ ਕੋਈ ਸਾਜ਼ਿਸ਼ ਵੱਡੇ ਤਰੀਕੇ ਨਾਲ ਚੱਲ ਰਹੀ ਆ ਪੰਜਾਬ ਦੇ ਵਿੱਚ, ਜਿਹੜਾ ਇਹ ਮਾਹੌਲ ਬਣਾਇਆ ਜਾ ਰਿਹਾ। ਬਾਕੀ ਕਿਸੇ ਦਿਨ ਫੇਰ ਇਹ 'ਤੇ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।